ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅਸੀਂ ਜਿੱਦਾਂ ਤੁਹਾਨੂੰ ਪਿਛਲੇ ਵਲੌਗ ਵਿੱਚ ਵਿਖਾਇਆ ਸੀ ਕਿ ਅਸੀਂ hop on hop off bus tour ਲਾ ਰਹੇ ਸੀ, ਤੇ ਇਹਦੇ ਤਿੰਨ ਰੂਟ ਸੀ, ਦੋ ਅਸੀਂ ਪਿਛਲੇ ਵਿੱਚ ਲਾ ਲਏ ਸੀ ਤੇ ਹੁਣ ਤੀਜਾ ਜਿਹੜਾ ਉਹ ਇਸ ਵਿੱਚ ਵਿਖਾਵਾਂਗੇ ਤੁਹਾਨੂੰ, ਗ੍ਰੀਨ ਰੂਟ ਸੀ ਜਿਹੜਾ। ਤੇ ਆਹ ਉਹ ਜਗ੍ਹਾ ਜਿੱਥੋਂ ਤੁਸੀਂ ਇਹਦੀ ਟਿਕਟ ਬੁੱਕ ਕਰਾ ਸਕਦੇ ਆ, ਤੇ ਇਹ ਟੋਕੀਓ ਦੇ ਵਿੱਚ ਹੈ, ਜਿਹੜਾ ਟੋਕੀਓ ਸਟੇਸ਼ਨ ਪੈਂਦਾ ਤੇ ਉੱਥੇ ਆ। ਤੇ ਇਹਨਾਂ ਨੇ ਆਹ ਬੱਸ ਦੀ ਫੋਟੋ ਵੀ ਬਣਾਈ ਹੋਈ ਹੈ। ਤੇ ਤਿੰਨ ਰੂਟ ਤਾਂ ਆਪਾਂ ਤੁਹਾਨੂੰ ਪਹਿਲਾਂ ਦੱਸੇ ਸੀ। ਆਹ ਬੱਸ ਜਾ ਰਹੀ ਹੈ, ਟਿਕਟ ਲੈ ਕੇ ਤੁਸੀਂ ਇਹਨਾਂ ਬੱਸਾਂ 'ਚ ਜਾ ਸਕਦੇ ਆ। ਤੇ ਅਸੀਂ ਹੁਣ ਤੀਜਾ ਰੂਟ ਸ਼ੁਰੂ ਕਰਨ ਲੱਗੇ ਹਾਂ, ਤੇ ਜੁੜੇ ਰਹੋ। ਜਾਂਦੇ ਆਪਾਂ ਹੁਣ ਤੀਜੇ ਰੂਟ ਤੇ, ਤੇ ਨਾਲੇ ਆਪਾਂ ਗੱਲਾਂ ਕਰਾਂਗੇ ਕੁਝ ਜਾਪਾਨ ਬਾਰੇ।
ਇਹ ਅਸੀਂ ਹੁਣ ਕਰ ਲਈ ਬੱਸ ਚੇਂਜ। ਉਹ ਸੀ ਸਾਡੀ ਬੱਸ ਸੀ ਬਲੂ ਰੂਟ, ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਤਿੰਨ ਰੂਟ ਬਣੇ ਸੀ, ਰੈੱਡ, ਬਲੂ ਤੇ ਗ੍ਰੀਨ। ਤੇ ਰੈੱਡ ਤੇ ਵੀ ਅਸੀਂ ਜਾਏ ਆ ਤੇ ਬਲੂ ਤੇ ਵੀ ਜਾਏ ਆ, ਤੇ ਆਹ ਜਿਹੜੀ ਬੱਸ ਆ ਇਹ ਹੁਣ ਹੈਗੀ ਆ ਗ੍ਰੀਨ। ਇਹ ਤੀਜਾ ਤੇ ਲਾਸਟ ਰੂਟ ਆ। ਤੇ ਬਾਕੀ ਇਹ ਕਹਿੰਦੇ ਵੀ ਇੱਥੇ ਥੰਡਰ ਸਟਾਰਮ ਆਉਣ ਦੇ ਚਾਂਸ ਆ। ਜੇ ਥੰਡਰ ਸਟਾਰਮ ਆ ਗਿਆ ਤੇ ਫਿਰ ਜਿਹੜੀ ਬੱਸ ਹੈ ਰੂਟ ਕੈਂਸਲ ਵੀ ਕੀਤਾ ਜਾ ਸਕਦਾ। ਚਲੋ ਵੇਖਦੇ ਹਾਂ ਭਲਾ ਕੰਪਲੀਟ ਹੁੰਦਾ ਕਿ ਨਹੀਂ।
ਲਓ ਜੀ, ਇਹ ਤੁਸੀਂ ਹੁਣ ਨਾਲੇ ਵਿਊ ਵੇਖੀ ਜੋ ਆਲੇ ਦੁਆਲੇ, ਤੇ ਨਾਲੇ ਆਪਾਂ ਕੁਝ ਜਾਪਾਨ ਦੀਆਂ ਗੱਲਾਂ ਕਰੀ ਜਾਂਦੇ ਹਾਂ। ਤੇ ਜਾਪਾਨ ਜਿੱਦਾਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਜਿਹੜਾ ਮੇਨ ਉਹ ਆਈਲੈਂਡ ਕੰਟਰੀ ਆ, ਮਤਲਬ ਕਿ ਆਈਲੈਂਡ ਉਹ ਹੁੰਦਾ ਕਿ ਜਿਹਦੇ ਚਾਰੇ ਪਾਸੇ ਸਮੁੰਦਰੀ ਹੋਵੇ, ਤੇ ਜਾਪਾਨ ਦੇ ਸਾਰੇ ਪਾਸੇ ਸਮੁੰਦਰ ਆ। ਤੇ ਜਾਪਾਨ ਮੇਨਲੀ ਜਿਹੜਾ ਹੈਗਾ, ਜਿਹੜਾ ਪੈਸੀਫਿਕ ਓਸ਼ਨ ਹੈ ਆਪਣਾ, ਉਹਦੇ ਵਿੱਚ ਹੈਗਾ ਲੋਕੇਟਡ। ਤੇ ਪਰ ਇਹਦੇ ਵੈਸਟ ਵਿੱਚ ਹੈਗਾ ਸੀ ਆਫ ਜਾਪਾਨ, ਤੇ ਜਿਹੜਾ ਹੈਗਾ ਇਹਦੇ ਨਾਰਥ ਵਿੱਚ ਉਹ ਹੈਗਾ ਸੀ ਆਫ ਓਖੋਟਸਕ ਕਹਿੰਦੇ ਉਹਨੂੰ, ਓਖੋਟਸਕ ਕਹਿ ਲਓ ਜਾਂ ਕਿੱਦਾਂ ਉਹ ਓਖੋਸਕ। ਤੇ ਸਾਊਥ ਵਿੱਚ ਜਿਹੜਾ ਹੈਗਾ ਉਹ ਈਸਟ ਚਾਈਨਾ ਸੀ ਹੈ ਸਾਊਥ ਦੇ ਵਿੱਚ। ਤੇ ਜਾਪਾਨ ਦੇ ਵਿੱਚ ਜਿਹੜੇ ਹੈਗੇ ਮੇਨਲੀ ਇਹਦੇ ਨਾਲ ਚਾਰ ਮੇਜਰ ਆਈਲੈਂਡ ਆ, ਤੇ ਉੱਦਾਂ ਇਹਦੇ ਟੋਟਲ ਜਿਹੜੇ ਇਹਦੇ ਹੈਗੇ ਆ ਆਈਲੈਂਡ ਉਹ ਚੌਦਾਂ ਹਜ਼ਾਰ ਇੱਕ ਸੌ ਇੱਕੀ ਆ, ਜਿਹੜੇ ਛੋਟੇ ਸਾਰੇ ਕਰ ਲਈਏ ਆਪਾਂ। ਮੇਨ ਮਤਲਬ ਚਾਰ ਆ ਵੱਡੇ, ਤੇ ਛੋਟੇ ਮੋਟੇ ਪਾ ਕੇ ਸਾਰੇ ਜਿਹੜੇ ਚੌਦਾਂ ਹਜ਼ਾਰ ਇੱਕ ਸੌ ਇੱਕੀ ਆ। ਤੇ ਏਰੀਆ ਜਾਪਾਨ ਦਾ ਜਿਹੜਾ ਹੈਗਾ ਉਹ ਤਿੰਨ ਲੱਖ ਸਤੱਤਰ ਹਜ਼ਾਰ ਨੌ ਸੌ ਪਝੱਤਰ ਸਕੁਏਅਰ ਕਿਲੋਮੀਟਰ ਆ। ਜੇ ਮੀਲਾਂ 'ਚ ਕਹਿਣਾ ਆਪਾਂ ਤੇ ਇੱਕ ਲੱਖ ਪੰਤਾਲੀ ਹਜ਼ਾਰ ਨੌ ਸੌ ਸੈਂਤੀ ਸਕੁਏਅਰ ਮਾਈਲ ਆ। ਤੇ ਇਹ ਜਾਪਾਨ ਦਾ ਹੋ ਗਿਆ, ਜਿੱਦਾਂ ਆਪਾਂ ਕਹਿ ਤਾ ਆਈਲੈਂਡ ਕੰਟਰੀ ਆ, ਆਈਲੈਂਡ ਆ, ਪੈਸੀਫਿਕ ਓਸ਼ਨ ਦੇ ਵਿੱਚ ਆ। ਬਾਕੀ ਜਿੱਦਾਂ ਤੇ ਬਾਕੀ ਹੁਣ ਤੁਸੀਂ ਆਲਾ ਦੁਆਲਾ ਵਿਊ ਵੇਖੀ ਜਾਓ ਨਾਲੇ, ਤੇ ਨਾਲੇ ਆਪਾਂ ਜਾਪਾਨ ਬਾਰੇ ਇੱਦਾਂ ਹੋਰ ਗੱਲਾਂ ਕਰੀ ਜਾਵਾਂਗੇ।
ਤੇ ਜਿਹੜੀ ਜਾਪਾਨ ਦੀ ਹੈਗੀ ਆ ਆਬਾਦੀ, ਉਹ ਇੱਕ ਸੌ ਚੌਵੀ ਮਿਲੀਅਨ ਆ, ਤੇ ਇੱਕ ਮਿਲੀਅਨ 'ਚ ਦਸ ਲੱਖ ਹੁੰਦੇ ਆ, ਤੇ ਇੱਕ ਸੌ ਚੌਵੀ ਮਿਲੀਅਨ ਮਤਲਬ ਕਿ ਬਾਰਾਂ ਕੁ ਕਰੋੜ ਕਹਿ ਲਓ ਵੀ ਹੋ ਗਈ ਆ ਲਗਭਗ। ਤੇ ਜਿਹੜਾ ਬਾਕੀ ਹੈਗਾ ਜਾਪਾਨ, ਇਹ ਜਿੱਦਾਂ ਡਿਵਾਈਡ ਕੀਤਾ ਹੈਗਾ, ਸੰਤਾਲੀ ਇਹਦੇ ਜਿਹੜੇ ਹੈਗੇ ਐਡਮਿਨਿਸਟ੍ਰੇਟਿਵ ਪ੍ਰੀਫੈਕਚਰ ਆ ਤੇ ਅੱਠ ਇਹਦੇ ਜਿਹੜੇ ਟ੍ਰੈਡੀਸ਼ਨਲ ਰੀਜਨ ਆ। ਤੇ ਜਾਪਾਨ ਦਾ ਜਿਹੜਾ ਲਗਭਗ ਪਝੱਤਰ ਪਰਸੈਂਟ ਦਾ ਕੰਟਰੀ ਦਾ ਏਰੀਆ ਉਹ ਹੈਗਾ ਜਾਂ ਤੇ ਪਹਾੜੀ ਆ ਤੇ ਜਾਂ ਬਹੁਤ ਜ਼ਿਆਦਾ ਜੰਗਲ ਆ ਉਹਦੇ 'ਚ, ਮਤਲਬ ਹੈਵੀਲੀ ਹੈਵੀਲੀ ਫੋਰੈਸਟਡ ਕਹਿੰਦੇ ਉਹਨੂੰ। ਤੇ ਇਹ ਕਰਕੇ ਜਿਹੜੀ ਹੁਣ ਇਹਦੀ ਜ਼ਿਆਦਾ ਹੈਗੀ ਆ ਐਗਰੀਕਲਚਰ ਤੇ ਜਾਂ ਜਿਹੜੀ ਬਹੁਤੀ ਪੋਪੂਲੇਸ਼ਨ ਆ, ਉਹ ਜਿਹੜਾ ਹੈਗਾ ਇਹਦਾ ਪੂਰਬੀ ਕੋਸਟ ਉੱਥੇ ਹੀ ਆ ਬਹੁਤੀ ਜ਼ਿਆਦਾ। ਤੇ ਆਬਾਦੀ ਹਿਸਾਬ ਨਾਲ ਜਿੱਦਾਂ ਆਪਾਂ ਪਹਿਲਾਂ ਕਿਹਾ ਕਿ ਇਹਦੀ ਇੱਕ ਸੌ ਚੌਵੀ ਮਿਲੀਅਨ ਆ, ਤੇ ਉਹਦੇ ਹਿਸਾਬ ਨਾਲ ਇਹ ਵਰਲਡ ਦਾ ਜਿਹੜਾ ਗਿਆਰ੍ਹਵਾਂ ਜਿਹੜਾ ਮੋਸਟ ਪੋਪੂਲਸ ਕੰਟਰੀ ਬਣਦਾ। ਪਰ ਜੇ ਆਪਾਂ ਟੋਕੀਓ ਵਿੱਚ ਵੇਖੀਏ ਤੇ ਟੋਕੀਓ ਦੀ ਆਬਾਦੀ ਤਾਂ ਬਹੁਤ ਜ਼ਿਆਦਾ ਹੈ ਤੇ ਟੋਕੀਓ ਵਿੱਚ ਜ਼ਿਆਦਾ ਹਾਈ ਰਾਈਜ਼ ਬਿਲਡਿੰਗ ਹੈ। ਉਸ ਹਿਸਾਬ ਨਾਲ ਤਾਂ ਲੱਗਦਾ ਵੀ ਨਹੀਂ, ਇਹਦੀ ਬਾਰਾਂ ਕਰੋੜ ਨਹੀਂ, ਇਹਦੀ ਤਾਂ ਲੱਗਦਾ ਵੀ ਦੋ ਸੌ ਕਰੋੜ ਤੋਂ ਵੀ ਜ਼ਿਆਦਾ ਹੋਣੀ ਆ, ਕਿਉਂਕਿ ਟੋਕੀਓ ਦੇ ਵਿੱਚ ਬਹੁਤ ਜ਼ਿਆਦਾ ਹੈਗੀ ਆ ਜਿਹੜੀ ਉਹਨਾਂ ਦੀ ਜਨਸੰਖਿਆ। ਤੇ ਟੋਕੀਓ ਇਹ ਜਾਪਾਨ ਦੀ ਜਿਹੜੀ ਹੈਗੀ ਆ ਰਾਜਧਾਨੀ ਵੀ ਆ। ਤੇ ਟੋਕੀਓ ਦੀ ਪੋਪੂਲੇਸ਼ਨ ਵੈਸੇ ਜੇ ਆਪਾਂ ਕਹੀਏ ਤਾਂ ਗਿਣਤੀ ਵਿੱਚ ਤੇ ਉਹ ਚੌਦਾਂ ਮਿਲੀਅਨ ਆ, ਮਤਲਬ ਇੱਕ ਪੁਆਇੰਟ ਚਾਰ ਕਰੋੜ। ਜਿੱਥੇ ਆਪਾਂ ਆਸਟ੍ਰੇਲੀਆ ਦੀ ਪੋਪੂਲੇਸ਼ਨ ਵੇਖੀਏ, ਜਿਹਦਾ ਕਿ ਏਰੀਆ ਲਗਭਗ ਇੰਡੀਆ ਤੋਂ ਢਾਈ ਗੁਣਾ, ਆਸਟ੍ਰੇਲੀਆ ਦੀ ਪੋਪੂਲੇਸ਼ਨ ਜਿਹੜੀ ਉਹ ਸਤਾਈ ਮਿਲੀਅਨ ਆ, ਦੋ ਪੁਆਇੰਟ ਸੱਤ ਕਰੋੜ। ਤੇ ਟੋਕੀਓ ਇਕੱਲੇ ਸ਼ਹਿਰ ਦੇ ਵਿੱਚ ਹੀ ਇੱਕ ਪੁਆਇੰਟ ਚਾਰ ਕਰੋੜ ਆ, ਮਤਲਬ ਅੱਧਾ ਆਸਟ੍ਰੇਲੀਆ ਇਕੱਲਾ ਟੋਕੀਓ ਸ਼ਹਿਰ ਦੇ ਵਿੱਚ ਹੀ ਬੈਠਾ। ਇਸ ਕਰਕੇ ਤਾਂ ਹੀ ਇਹਨੂੰ ਟੋਕੀਓ ਨੂੰ ਜਿਹੜਾ ਵਰਲਡ ਦਾ ਜਿਹੜਾ ਕਿ one of the most populous city ਵੀ ਕਹਿੰਦੇ ਆ, ਵੀ ਜਿਹੜੇ ਜ਼ਿਆਦਾ ਆਬਾਦੀ ਵਾਲੇ ਸ਼ਹਿਰ ਆ ਉਹਨਾਂ 'ਚੋਂ ਇੱਕ ਆਉਂਦਾ ਟੋਕੀਓ। ਤੇ ਅਸੀਂ ਵੇਖਿਆ ਵੀ ਇੱਥੇ ਆਲੇ ਦੁਆਲੇ ਵੇਖੋ, ਜੇ ਤੁਸੀਂ ਵੇਖੋ ਜ਼ਿਆਦਾ ਤੇ ਇਹ ਤਾਂ ਚਲੋ ਸਿਟੀ ਏਰੀਆ ਤੇ ਹੋਣਾ ਹੀ ਹਾਈ ਰਾਈਜ਼। ਵੈਸੇ ਵੀ ਮੈਨੂੰ ਸਿੰਗਲ ਸਟੋਰੀ ਨਹੀਂ ਕਿਤੇ ਘਰ ਮਿਲੇ, ਮੈਂ ਜਿੰਨੇ ਵੇਖੇ ਸਾਰੇ ਮਲਟੀ ਸਟੋਰੀ ਬਿਲਡਿੰਗਾਂ ਤੇ ਬਹੁਤ ਹਾਈ ਰਾਈਜ਼ ਬਿਲਡਿੰਗਾਂ ਹੀ ਮਿਲੀਆਂ। ਇਹ ਆਪਾਂ ਗੱਲਾਂ ਕਰੀ ਜਾ ਰਹੇ ਹਾਂ, ਨਾਲ ਤੁਸੀਂ ਆਲੇ ਦੁਆਲੇ ਵੇਖੀ ਜਾਓ, ਸੋਹਣਾ ਵਿਊ ਇਹਦਾ। ਇਹ ਗ੍ਰੀਨ ਰੂਟ ਬੱਸ 'ਤੇ ਆਪਾਂ ਬੈਠੇ ਹੋਏ ਹਾਂ। ਇਹਨੇ ਉਹ ਸ਼ਿਨਕੂਜੂ ਵਿੱਚ ਦੀ ਜਾਣਾ ਤੇ ਸ਼ਾਇਦ ਉਧਰ ਨੂੰ ਵੀ ਜਾਊਗਾ ਮੁੜ ਕੇ ਜਿਹੜਾ ਟੋਕੀਓ ਟਾਵਰ ਆ। ਆਹ ਹੁਣ ਜਿਹੜਾ ਸ਼ਿਨਕੂਜੂ ਏਰੀਆ ਆ ਗਿਆ ਇਹਦਾ, ਸ਼ਿਨਜੁਕੂ ਨਹੀਂ ਸਰ, ਸ਼ਿਨਕੂਜੂ ਨਹੀਂ, ਸ਼ਿਨਜੁਕੂ ਏਰੀਆ। ਇਹ ਸ਼ਿਨਜੁਕੂ ਏਰੀਆ ਵਿੱਚ ਲੰਘ ਰਿਹਾ। ਮੈਨੂੰ ਇਹਦਾ ਹਮੇਸ਼ਾ ਭੁਲੇਖਾ ਲੱਗ ਜਾਂਦਾ ਨਾਂ ਇੱਦਾਂ ਦੇ ਆ। ਅਸੀਂ ਰਹੇ ਵੀ ਸ਼ਿਨਜੁਕੂ 'ਚ ਆ, ਪਰ ਮੈਂ ਉਹਨੂੰ ਬਹੁਤ ਵਾਰੀ ਸ਼ਿਨਕੂਜੂ ਕਹਿ ਦਿੰਦਾ, ਪਰ ਇਹ ਸ਼ਿਨਜੁਕੂ ਆ। ਨਾਲ ਤੁਸੀਂ ਵੇਖ ਵੀਡੀਓ ਵੇਖੀ ਜਾਓ, ਨਾਲੇ ਆਪਾਂ ਇਹਦੇ ਜਾਪਾਨ ਬਾਰੇ ਗੱਲਾਂ ਕਰੀ ਜਾਂਦੇ ਹਾਂ।
ਆਹ ਕੋਈ ਪੁਲ ਆ ਪੁਰਾਣਾ ਤੇ ਬੱਸ ਉਹ ਪੁਲ ਦੇ ਬਿਲਕੁਲ ਥੱਲੇ ਆ ਕੇ ਖਲੋ ਗਈ। ਤੁਸੀਂ ਥੱਲੇ ਵੇਖੀਏ ਤੇ ਪੂਰਾ ਪੇਂਟ ਕੀਤਾ ਹੋਇਆ, ਵਧੀਆ ਸਾਫ ਸੁਥਰਾ ਸਵਾਰ ਕੇ ਰੱਖਿਆ, ਪਰ ਵਿੱਚ ਵਿੱਚ ਜੰਗਾਲ ਵੀ ਲੱਗਿਆ ਹੋਇਆ। ਤਾਂ ਆਪਾਂ ਜਿੱਦਾਂ ਗੱਲ ਕਰ ਰਹੇ ਸੀ ਟੋਕੀਓ ਦੀ ਆਬਾਦੀ ਦੀ ਕਿ ਜਾਪਾਨ ਦੀ ਆਬਾਦੀ ਹੈਗੀ ਆ ਜਿਹੜੀ ਇੱਕ ਸੌ ਚੌਵੀ ਮਿਲੀਅਨ, ਟੋਕੀਓ ਇਕੱਲੇ ਵਿੱਚ ਚੌਦਾਂ ਵਾ। ਇਹ ਟੋਕੀਓ ਮੈਟਰੋਪੋਲਿਸ ਸਿਟੀ ਜਿਹੜਾ ਏਰੀਆ ਉਹਦੀ ਆਪਾਂ ਗੱਲ ਕਰਦੇ ਹਾਂ। ਅਤੇ ਜੇ ਆਪਾਂ ਗ੍ਰੇਟਰ ਟੋਕੀਓ ਏਰੀਆ ਲੈ ਲਈਏ, ਜਿਹਦੇ ਵਿੱਚ ਕਿ ਜਿੱਦਾਂ ਆਪਾਂ ਪਹਿਲਾਂ ਕਹੇ ਕਿ ਸੰਤਾਲੀ ਪ੍ਰੀਫੈਕਚਰ ਆ, ਉਹਨਾਂ 'ਚੋਂ ਛੇ ਪ੍ਰੀਫੈਕਚਰ ਆਉਂਦੇ ਆ, ਉਹਨੂੰ ਫਿਰ ਗ੍ਰੇਟਰ ਟੋਕੀਓ ਏਰੀਆ ਕਹਿੰਦੇ ਆ, ਅਤੇ ਉਹਦੀ ਆਬਾਦੀ ਬਣ ਜਾਂਦੀ ਆ ਇਕਤਾਲੀ ਮਿਲੀਅਨ, ਮਤਲਬ ਚਾਰ ਕਰੋੜ। ਅਤੇ ਉਹ ਫਿਰ ਵਰਲਡ ਦਾ ਜਿਹੜਾ ਮੋਸਟ ਪੋਪੂਲਸ ਮੈਟਰੋਪੋਲੀਟਨ ਏਰੀਆ ਬਣ ਜਾਂਦਾ, ਮਤਲਬ ਚਾਰ ਕਰੋੜ ਆਬਾਦੀ ਹੈ। ਜੇ ਆਪਾਂ ਟੋਕੀਓ ਦਾ ਸਾਰਾ ਆਲੇ ਦੁਆਲਾ ਏਰੀਆ ਵੀ ਲੈ ਲਈਏ ਵਿੱਚ ਨਾਲ ਤੇ ਮੈਟਰੋਪੋਲੀਟਨ ਏਰੀਆ ਕੱਢ ਦਈਏ। ਮੈਟਰੋਪੋਲੀਟਨ ਆਮ ਤੌਰ 'ਤੇ ਸ਼ਹਿਰੀ ਏਰੀਆ ਹੁੰਦਾ ਅਤੇ ਬਾਕੀ ਨਾਲ ਜਿਹੜਾ ਹੋਰ ਵੀ ਲਾਗੇ ਬੰਨੇ ਵਾਲਾ ਏਰੀਆ ਹੋਵੇ ਉਹਨੂੰ ਜੋੜ ਕੇ ਉਹਨੂੰ ਕਹਿੰਦੇ ਆ ਗ੍ਰੇਟਰ ਟੋਕੀਓ ਏਰੀਆ। ਅਤੇ ਇਹਦਾ ਮਤਲਬ ਚਾਰ ਕਰੋੜ ਆਬਾਦੀ ਇੱਥੇ ਬੈਠੀ ਹੈ, ਜਦੋਂ ਕਿ ਆਸਟ੍ਰੇਲੀਆ ਮੈਂ ਪਿੱਛੇ ਕਿਹਾ ਵੀ ਦੋ ਪੁਆਇੰਟ ਸੱਤ ਕਰੋੜ ਆ, ਇਹ ਤਾਂ ਆਸਟ੍ਰੇਲੀਆ ਤੋਂ ਵੀ ਇੱਕ ਪੁਆਇੰਟ ਤਿੰਨ ਕਰੋੜ ਜ਼ਿਆਦਾ ਇਕੱਲਾ ਟੋਕੀਓ ਦੇ ਆਲੇ ਦੁਆਲੇ ਇਹਦੀ ਆਬਾਦੀ ਆ। ਇਹ ਇਸ ਕਰਕੇ ਲੱਗਦਾ ਵੀ ਆ ਜਦੋਂ ਸ਼ਹਿਰ 'ਚ ਤੁਰੇ ਫਿਰਦੇ ਆ ਲੋਕ ਬਹੁਤ ਆ, ਪਰ ਹੈ ਵੈਲ ਮੈਨਰਡ ਆ, ਵੈਲ ਬਿਹੇਵਡ ਆ, ਕੋਈ ਉੱਚੀ ਨਹੀਂ ਬੋਲਦਾ, ਸਿੱਧਾ ਆਪਣੇ ਕੰਮ ਜਾ ਰਿਹਾ, ਕੋਈ ਕੂੜਾ ਕਰਕਟ ਨਹੀਂ। ਟ੍ਰੇਨਾਂ ਇੰਨੀਆਂ ਸਾਫ਼ ਆ ਕਿ ਸ਼ਾਮ ਨੂੰ ਵੀ ਚੜ੍ਹ ਕੇ ਵੇਖਿਆ ਐਂ ਪੂਰੀਆਂ ਸਾਫ਼ ਸੁਥਰੀਆਂ, ਅਤੇ ਜੇ ਰਾਹ 'ਚ ਵੀ ਤੁਰੇ ਜਾਂਦੇ ਆ ਤਾਂ ਉਹ ਵੀ ਇੱਦਾਂ ਹੀ ਆ। ਇਹ ਜਦੋਂ ਮੈਂ ਪਹਿਲਾਂ ਵੀ ਕਿਹਾ ਸੀ ਕਿਸੇ ਇੱਕ ਵਲੋਗ ਵਿੱਚ ਕਿ ਖਾਂਦੇ ਪੀਂਦੇ ਨਹੀਂ ਰਾਹ 'ਚ ਲੋਕ, ਖਾਂਦੇ ਹਮੇਸ਼ਾ ਕਿਸੇ ਦੁਕਾਨ 'ਤੇ ਬਹਿ ਕੇ, ਜਿੱਥੋਂ ਲਿਆ ਉੱਥੇ ਹੀ ਖਾ ਕੇ ਉੱਥੇ ਆਪਣੇ ਰਬਿਸ਼ ਕੂੜਾ ਸੁੱਟ ਦਿੰਦੇ ਆ। ਅਤੇ ਜੇ ਬਾਈ ਚਾਂਸ ਕੋਈ ਹੋਰ ਹੈਗਾ ਤਾਂ ਉਹਨੂੰ ਆਪਣੇ ਨਾਲ ਲੈ ਕੇ ਜਾਂਦੇ ਆ। ਬਿਨ ਵੀ ਬਹੁਤ ਘੱਟ ਆ, ਇਹ ਨਹੀਂ ਵੀ ਉਹਨਾਂ ਨੇ ਬਿਨ ਲਾਏ ਤਾਂ ਸਫਾਈ ਆ, ਕਿਉਂਕਿ ਇਹ ਖਾਂਦੇ ਨਹੀਂ ਰਾਹ 'ਚ ਤੁਰੇ ਜਾਂਦੇ ਅਤੇ ਇਸ ਕਰਕੇ ਫਿਰ ਕੂੜਾ ਇਹਨਾਂ ਕੋਲ ਹੁੰਦਾ ਨਹੀਂ ਗਾ ਕੋਈ। ਜੇ ਕੋਈ ਮਾੜਾ ਮੋਟਾ ਹੋਵੇ ਘਰੇ ਲੈ ਜਾਂਦੇ ਆ। ਆਹ ਹੁਣ ਤੁਸੀਂ ਆਲੇ ਦੁਆਲੇ ਵੇਖੀ ਜਾਓ, ਨਾਲੇ ਨਾਲੇ ਆਪਾਂ ਇਹ ਟੋਕੀਓ ਦੀਆਂ ਗੱਲਾਂ ਕਰੀ ਜਾਂਦੇ ਹਾਂ। ਜਾਪਾਨ, ਟੋਕੀਓ, ਜਾਪਾਨ ਮਤਲਬ ਏਸ਼ੀਅਨ ਕੰਟਰੀ ਆ ਅਤੇ ਟੋਕੀਓ ਅਗਾਂਹ ਉਹਦੀ ਰਾਜਧਾਨੀ ਆ। ਅਤੇ ਜਿੱਦਾਂ ਮੈਂ ਪਹਿਲਾਂ ਕਿਹਾ ਟੋਕੀਓ ਮੈਟਰੋਪੋਲੀਟਨ ਸਿਟੀ ਆਪਾਂ ਇੱਕ ਤਰ੍ਹਾਂ ਦਾ ਉਹੀ ਹੁੰਦਾ ਜਿੱਦਾਂ ਆਪਾਂ ਕਹਿੰਦੇ ਨੇ ਅੰਦਰੂਨੀ ਸ਼ਹਿਰ ਪੰਜਾਬੀ ਵਿੱਚ, ਅਤੇ ਜਿਹੜਾ ਮੈਂ ਗ੍ਰੇਟਰ ਟੋਕੀਓ ਕਿਹਾ ਸੀ ਜਿਹਨੂੰ ਆਪਾਂ ਮਹਾਂਨਗਰ ਕਹਿ ਦਿੰਦੇ ਹਾਂ, ਦਿੱਲੀ ਮਹਾਂਨਗਰ, ਲੁਧਿਆਣਾ ਮਹਾਂਨਗਰ, ਉਹਦੇ ਵਿੱਚ ਫਿਰ ਆਲੇ ਦੁਆਲਾ ਸਾਰਾ ਏਰੀਆ ਆ ਜਾਂਦਾ, ਇਕੱਲਾ ਅੰਦਰੂਨੀ ਸ਼ਹਿਰ ਨਹੀਂ ਰਹਿੰਦਾ। ਅਤੇ ਇਸ ਕਰਕੇ ਜਿਹੜਾ ਜੇ ਟੋਕੀਓ ਨੂੰ ਆਪਾਂ ਮਹਾਂਨਗਰ ਤੌਰ 'ਤੇ ਲਈਏ ਤਾਂ ਦੁਨੀਆ ਵਿੱਚ ਸਭ ਤੋਂ ਵੱਧ ਆਬਾਦੀ ਵਾਲਾ ਸ਼ਹਿਰ ਬਣ ਜਾਂਦਾ, ਜਿਹਦੀ ਕਿ ਚਾਰ ਕਰੋੜ ਆਬਾਦੀ ਆ, ਇਕਤਾਲੀ ਮਿਲੀਅਨ, ਚਾਰ ਪੁਆਇੰਟ ਇੱਕ, ਬਹੁਤ ਜ਼ਿਆਦਾ ਆਬਾਦੀ ਹੈ ਵੈਸੇ। ਚਾਰ ਕਰੋੜ ਆਬਾਦੀ ਬਹੁਤ ਜ਼ਿਆਦਾ ਹੁੰਦੀ ਹੈ ਇੱਕ ਸ਼ਹਿਰ ਦੇ ਵਿੱਚ ਹੋਣਾ। ਆਸਟ੍ਰੇਲੀਆ ਜਿੱਦਾਂ ਮੈਂ ਕਿਹਾ ਵੀ ਟੂ ਪੁਆਇੰਟ ਸੈਵਨ, ਦੋ ਪੁਆਇੰਟ ਸੱਤ ਕਰੋੜ ਆ, ਉਹਦੇ ਤੋਂ ਵੀ ਜ਼ਿਆਦਾ ਇੱਕ ਸ਼ਹਿਰ ਦੇ ਵਿੱਚ ਹੀ ਲੋਕੀ ਬੈਠੇ ਆ। ਅਤੇ ਲੱਗਦਾ ਵੀ ਜਦੋਂ ਤੁਸੀਂ ਟੋਕੀਓ 'ਚ ਆਉਂਦੇ ਆ ਇੰਨੀਆਂ ਇੰਨੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਵੇਖ ਕੇ।
ਆਹ ਆਲੇ ਦੁਆਲੇ ਦਾ ਵਿਊ, ਤੇ ਨਾਲ ਜੇ ਤੁਸੀਂ ਹੋਰ ਨੋਟ ਕਰੋ ਤੇ ਦਰਖਤ ਬਹੁਤ ਲੱਗੇ ਆ ਸ਼ਹਿਰ 'ਚ। ਅਸੀਂ ਵੇਖਿਆ ਜੀ ਆਹ ਵੀ ਬਹੁਤ ਸਾਰੇ ਦਰਖਤ ਹੈ ਤੇ ਇਸ ਕਰਕੇ ਪੋਲੂਸ਼ਨ ਸ਼ਹਿਰ 'ਚ ਬਹੁਤ ਘੱਟ ਆ। ਜਦੋਂ ਤੁਰਦੇ ਫਿਰਦੇ ਵੀ ਆ ਤੇ ਤੁਹਾਨੂੰ ਲੱਗਦਾ ਹੀ ਹੈ ਕਿ ਹਵਾ ਸਾਫ਼ ਸੁਥਰੀ ਆ। ਆਪਣੇ ਕਈ ਵਾਰੀ ਸ਼ਹਿਰਾਂ 'ਚ ਆਪਾਂ ਨੂੰ ਧੂੰਏਂ ਦੀ ਜਾਂ ਦੂਜੀ ਸਮੈਲ ਆਉਂਦੀ ਹੈ। ਇੱਥੇ ਵੀ ਗੱਡੀਆਂ ਬਹੁਤ ਜ਼ਿਆਦੀਆਂ, ਪਰ ਇਹਨਾਂ ਨੇ ਆਹ ਦਰਖਤ ਵੀ ਬਹੁਤ ਜ਼ਿਆਦਾ ਲਾਏ ਆ। ਅਸੀਂ ਆਮ ਤੌਰ 'ਤੇ ਵੇਖਿਆ ਹੀ ਆ ਜਿੱਧਰ ਜਿੱਧਰ ਵੀ ਗਏ ਆ ਵੀ ਦਰਖਤ ਬਹੁਤ ਆ, ਤੇ ਦਰਖਤ ਹੁੰਦੇ ਹੋਣੇ ਵੀ ਚਾਹੀਦੇ, ਜ਼ਰੂਰੀ ਵੀ ਹੈ ਕਿਉਂਕਿ ਸਾਫ਼ ਸੁਥਰੇ ਵਾਤਾਵਰਨ ਵਾਸਤੇ। ਤੇ ਆਹ ਜਿੱਦਾਂ ਆਪਾਂ ਪਹਿਲਾਂ ਕਹਿ ਰਹੇ ਸੀ, ਇਹ ਗਾਰਡਨ ਇੱਕ ਸ਼ਿੰਜੂਕੂ ਦੇ ਵਿੱਚ ਆ, ਬਹੁਤ ਵੱਡਾ ਗਾਰਡਨ ਏਰੀਆ, ਗ੍ਰੀਨ ਏਰੀਆ ਜਿਹੜਾ ਹੈਗਾ ਇਹਦਾ ਸਾਰਾ। ਉਹਦੇ ਵਿੱਚ ਵੱਖ ਵੱਖ ਬਣੇ, ਜਿੱਦਾਂ ਲੈਂਡਸਕੇਪ ਗਾਰਡਨ, ਸ਼ਿੰਜੂਕੂ ਗੋਇਨ ਨੈਸ਼ਨਲ ਗਾਰਡਨ ਤੇ ਓਲਡ ਗੋਰੀਆ ਸਮਥਿੰਗ, ਇੱਦਾਂ ਕਰਕੇ ਉਹ ਵੱਖ ਵੱਖ ਨੂੰ ਬਣਿਆ, ਜਿੱਦਾਂ ਜੈਪਨੀਜ਼ ਗਾਰਡਨ ਬਣਿਆ ਹੋਇਆ ਹੈਗਾ। ਤੇ ਇਹ ਬੜਾ ਖੁੱਲ੍ਹਾ ਏਰੀਆ, ਇਹਦਾ ਅਸੀਂ ਵੇਖਾਂਗੇ ਕਿਤੇ ਵੱਖਰਾ ਬਲੌਗ ਬਣਾਵਾਂਗੇ। ਅਸੀਂ ਗਏ ਸੀ ਇਹਦੇ ਅੰਦਰ ਤੇ ਸੋਹਣਾ ਏਰੀਆ ਸਾਰਾ। ਬਾਕੀ ਤੁਸੀਂ ਆਲਾ ਦੁਆਲਾ ਵੀ ਵੇਖੀ ਜਾਓ ਨਾਲ, ਤੇ ਨਾਲੇ ਆਪਾਂ ਇਹ ਜਾਪਾਨ ਦੀਆਂ ਗੱਲਾਂ ਕਰੀ ਜਾਂਦੇ ਹਾਂ। ਤੇ ਅੱਗੇ ਮੈਂ ਬੱਸ ਦੇ ਵਿੱਚ ਥੋੜ੍ਹਾ ਪਿੱਛੇ ਸੀ, ਹੁਣ ਆ ਕੇ ਮੈਂ ਫਰੰਟ 'ਤੇ ਬਹਿ ਗਿਆ। ਅਸਲ ਵਿੱਚ ਇਹ ਬੱਸ ਦੇ ਫਰੰਟ 'ਤੇ ਸੀਟ ਮਿਲੀ ਨਹੀਂ, ਪਹਿਲਾਂ ਵੀ ਅਸੀਂ ਟਰਾਈ ਕਰਦੇ ਰਹੇ ਹਾਂ, ਤੇ ਫਰੰਟ ਦੀ ਜੇ ਸੀਟ ਮਿਲੇ ਤਾਂ ਫਿਰ ਉਹਦਾ ਹੀ ਫਾਇਦਾ, ਕਿਉਂਕਿ ਫਰੰਟ ਜਿਹੜਾ ਉਹ ਸਭ ਤੋਂ ਵਧੀਆ, ਉੱਥੋਂ ਜਿਹੜਾ ਵਲੋਗ ਆ ਉਹ ਬਹੁਤ ਸੋਹਣਾ ਬਣਦਾ।
Rang und schlank, attraktiv und Rang und schlank bin ich jetzt nicht. Das sieht, da hat sich einer so ein bisschen ausgedacht. Ne? Naja.
Modi ਸ਼ਿਬੂਆ, ਇਹ ਸ਼ਿਬੂਆ ਸਕ੍ਰੈਂਬਲ ਕ੍ਰੋਸਿੰਗ ਆ ਰਹੀ ਆ। ਇਹ ਵੀ ਇੱਕ ਵੇਖਣ ਵਾਲੀ ਜਗ੍ਹਾ ਵਿੱਚੋਂ ਆ। ਇਹ ਅੱਗੇ ਹੁਣ ਆ ਰਿਹਾ ਸ਼ਿਬੂਆ ਸਕ੍ਰੈਂਬਲ ਕ੍ਰੋਸਿੰਗ, ਕਿਉਂਕਿ ਬਹੁਤ ਜ਼ਿਆਦਾ ਲਾਰਜ ਕਰਾਊਡ ਨੂੰ ਮੂਵ ਕਰਨ ਵਾਸਤੇ ਇਹਨਾਂ ਨੇ ਇੱਦਾਂ ਬਣਾਇਆ ਹੋਇਆ ਇਹਨੂੰ। ਤੇ ਇਹ ਵੀ ਇੱਕ one of the must things to do ਵਿੱਚ ਆਉਂਦਾ ਵੇਖਣਾ ਇਹ ਵੀ। ਇਹ ਵੇਖੋ ਸ਼ਿਬੂਆ ਸਕ੍ਰੈਂਬਲ ਦੇ ਵਿੱਚ ਕ੍ਰੋਸਿੰਗ ਕਿੱਦਾਂ ਲੋਕੀ ਕ੍ਰੋਸ ਕਰ ਰਹੇ।
ਤੇ ਇਹ ਉਹਦਾ ਸ਼ਿਬੂਆ ਸਕਰੈਂਬਲ ਕ੍ਰੋਸਿੰਗ ਦਾ ਇੱਕ ਹੋਰ ਵਿਊ, ਕਿਉਂਕਿ ਇਹ ਵੀ ਇੱਕ ਇੱਥੋਂ ਜਿੱਦਾਂ ਮੈਂ ਪਹਿਲਾਂ ਕਿਹਾ ਵੇਖਣ ਵਾਲੀ ਚੀਜ਼ਾਂ ਵਿੱਚੋਂ ਆ ਤੇ ਵਰਲਡ ਰਿਨਾਊਨ ਬਣ ਗਿਆ ਹੋਇਆ, ਵਰਲਡ ਰੈਕੋਗਨੀਸ਼ਨ ਮਿਲੀ ਹੋਈ ਇਹਨੂੰ। ਇਹਦੇ 'ਚ ਇੱਦਾਂ ਲੱਗਦਾ ਵੀ ਜਿੱਦਾਂ ਲੋਕੀ ਸਾਰੇ ਪਾਸੇ ਆ ਰਹੇ ਆ ਤੇ ਇੱਕ ਦੂਜੇ ਦੇ ਵਿੱਚ ਨਹੀਂ ਕਿਤੇ ਵੱਜਣਗੇ, ਪਰ ਬੜੇ ਸਮੂਥਲੀ ਲੰਘ ਜਾਂਦੇ ਆ। ਉਹ ਜਿਹੜਾ ਤੁਹਾਨੂੰ ਪਹਿਲਾਂ ਵਿਖਾਇਆ ਉਹ ਬੱਸ ਵਿੱਚੋਂ ਵਿਖਾਇਆ ਸੀ ਸ਼ਾਮ ਦਾ, ਅਤੇ ਇਹ ਥੋੜ੍ਹਾ ਜਿਹਾ ਪਹਿਲੋਂ ਬੱਸ 'ਚ ਬਹਿਣ ਤੋਂ ਪਹਿਲਾਂ ਰਿਕਾਰਡ ਕੀਤਾ ਸੀ, ਇਹ ਥੋੜ੍ਹਾ ਜਿਹਾ ਦੁਪਹਿਰ ਦਾ। ਇਸ ਵੇਲੇ ਥੋੜ੍ਹੀ ਜਿਹੀ ਟਰੈਫਿਕ ਘੱਟ ਆ ਜੇ, ਪਰ ਇਹ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਲੋਕੀ ਕਿੱਧਰੋਂ ਕਿੱਧਰ ਨੂੰ ਜਾ ਰਹੇ ਆ, ਤਾਂ ਇਹਨੂੰ ਸਕਰੈਂਬਲ ਕਹਿੰਦੇ ਆ, ਸ਼ਿਬੂਆ ਸਕਰੈਂਬਲ ਕ੍ਰੋਸਿੰਗ। ਇਹ ਵੀ ਇੱਕ ਮੇਨ ਹੈਗੀ ਆ ਚੀਜ਼ ਇੱਥੋਂ ਦੀ ਵੇਖਣ ਵਾਲੀਆਂ, ਜਿਹਨੂੰ ਆਪਾਂ ਲਿਸਟ ਕੱਢਦੇ ਹਾਂ ਕਿ things to do in Japan, ਉਹਨਾਂ 'ਚ ਇਹ ਵੀ ਇੱਕ ਆਉਂਦਾ। ਆਹ ਹੁਣ ਆਪਾਂ ਲੰਘ ਰਹੇ ਹਾਂ ਸ਼ਿਬੂਆ ਸਕਰੈਂਬਲ ਕ੍ਰੋਸਿੰਗ ਦੇ ਉੱਤੋਂ ਦੀ। ਆਹ ਇੱਥੇ ਵੇਖੋ ਸਾਰੇ ਪਾਸੇ ਪੈਡੈਸਟਰੀਅਨ ਕ੍ਰੋਸਿੰਗ ਬਣੀਆਂ ਦੇਖਦੀਆਂ। ਤੇ ਸ਼ਿਬੂਆ ਏਰੀਆ ਦੀ ਹੈਗੀ ਹੈ ਸ਼ਾਮ ਵਾਲੀ ਟ੍ਰੈਫਿਕ। ਆਹ ਇੱਕ ਲਾਈਟ ਹੀ ਕ੍ਰੋਸ ਕਰਨੀ, ਮੈਨੂੰ ਲੱਗਦਾ ਘੱਟੋ ਘੱਟ ਦਸ ਮਿੰਟ ਲੱਗ ਗਏ ਇੱਥੇ। ਤੇ ਪੀਕ ਟਾਈਮ ਹੁੰਦਾ ਹੀ ਵੈਸੇ ਸਾਰੇ ਸ਼ਹਿਰਾਂ 'ਚ ਬਿਜੀ, ਤੇ ਜਾਪਾਨ ਤੇ ਵੈਸੇ ਹੀ ਚਲੋ ਆਪਾਂ ਜਿੱਦਾਂ ਕਿਹਾ ਵੀ ਮੋਸਟ ਪੋਪੂਲੇਟਡ ਸਿਟੀ ਹੈ ਜਿਹੜਾ, ਇਹ ਕਰਕੇ ਇੱਥੇ ਫਿਰ ਟ੍ਰੈਫਿਕ ਹੋਣੀ ਸੀਗੀ, ਪਰ ਫਿਰ ਵੀ ਇਹਨਾਂ ਦਾ ਰੇਲ ਨੈਟਵਰਕ ਬਹੁਤ ਸੋਹਣਾ ਆ। ਹੁਣ ਤਾਂ ਟ੍ਰੈਫਿਕ ਉੱਤੇ ਬ੍ਰਿਜ 'ਤੇ ਵੀ ਆ ਅਤੇ ਥੱਲੇ ਵੀ ਆ ਅਤੇ ਵਿਚਕਾਰ ਵੀ ਜਾ ਰਹੀ ਹੈ ਟ੍ਰੈਫਿਕ। ਆਹ ਹੁਣ ਜੇ ਇੱਥੋਂ ਅੱਗੇ ਵੇਖੀਏ ਤਾਂ ਉਹ ਅੱਗੇ ਟੋਕੀਓ ਟਾਵਰ ਦਾ ਦ੍ਰਿਸ਼ ਫੇਰ ਆ ਗਿਆ। ਇਸ ਰੂਟ ਵਿੱਚ ਟੋਕੀਓ ਟਾਵਰ ਆਉਂਦਾ ਸੀਗਾ, ਬੱਸ ਸ਼ਾਇਦ ਉੱਥੋਂ ਲਾਗੇ ਦੀ ਜਾਊਗੀ। ਅਤੇ ਬਾਕੀ ਆਪਾਂ ਜਾਪਾਨ ਬਾਰੇ ਗੱਲਾਂ ਨਾਲ ਨਾਲ ਕਰੀ ਜਾ ਰਹੇ ਹਾਂ। ਅਤੇ ਟੋਕੀਓ ਜਿਹੜਾ ਵੈਸੇ ਵੀ ਹੈਗਾ ਵੀ ਆਪਾਂ ਜਿੱਦਾਂ ਪਹਿਲਾਂ ਕਿਹਾ ਵੀ ਜੇ ਆਪਾਂ ਹਿਸਟੋਰਿਕ ਤੌਰ 'ਤੇ ਲੈ ਲਈਏ ਤਾਂ ਸੈਂਸੋਜੀ ਟੈਂਪਲ ਸੀ, ਮੈਂਜੀ ਸ਼ਰਾਈਨ ਸੀ ਇੱਥੇ। ਜੇ ਸ਼ੋਪਿੰਗ ਡਿਸਟ੍ਰਿਕਟ ਵੇਖਣੇ ਹੋਣ ਤਾਂ ਹੈਰਾਜੁਕੂ ਅਤੇ ਸ਼ਿਬੂਆ। ਅਤੇ ਟੂਰਿਸਟ ਸਪੋਟ ਜਿੱਦਾਂ ਆਪਾਂ ਕਹੀਏ Tokyo tower, Tokyo sky tree ਆ। ਅਤੇ ਰਹਿਣ ਲਈ ਜਿਹੜੇ ਸਭ ਤੋਂ ਵਧੀਆ ਏਰੀਆ ਹੈਗੇ ਆ ਜੇ ਤੁਸੀਂ ਆਉਣਾ ਛੁੱਟੀਆਂ ਵਾਸਤੇ, ਸ਼ਿੰਜੂਕੂ ਆ, ਟੋਕੀਓ ਸਟੇਸ਼ਨ ਏਰੀਆ, ਗਿੰਜਾ ਵਾ, ਮੋਰੋਨੋਸ਼ੀ ਆ, ਰੁਪੋਂਗੀ ਆ। ਅਤੇ ਪਰ ਕੁਛ ਡਿਸਐਡਵਾਂਟੇਜ ਵੀ ਆ ਇਹਦੇ ਕਿ ਇੱਥੇ ਰਹਿਣ ਦੀ ਜਿਹੜਾ ਕੋਸਟ ਉਹ ਬਹੁਤ ਹਾਈ ਆ ਅਤੇ ਟਰਾਂਸਪੋਰਟ ਜਿਹੜੇ ਹਾਊਸਿੰਗ ਵਗੈਰਾ ਮਹਿੰਗਾ ਸਭ ਕੁਛ, ਲੌਂਗ ਆਵਰ ਲੋਕ ਇੱਥੇ ਵਰਕ ਕਰਦੇ ਆ। ਅਤੇ ਇਹਦੇ ਵਿੱਚ ਬਾਕੀ ਜਿਹੜਾ ਹੈਗਾ ਵੀ ਆਪਾਂ ਕਹੀਏ ਲੈਂਗੁਏਜ ਦੀ ਵੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ ਉਹਨੂੰ ਸਮਝਣ ਦੀ ਵੀ। ਇਹ ਕੁਛ ਨੈਗੇਟਿਵ ਵੀ ਹੁੰਦੇ ਆ, ਹਰੇਕ ਜਗ੍ਹਾ 'ਤੇ ਪੋਜ਼ੀਟਿਵ ਨੈਗੇਟਿਵ ਹੁੰਦੇ ਆ, ਪਰ ਓਵਰਆਲ ਬਹੁਤ ਵਧੀਆ ਜੇ ਤੁਸੀਂ ਘੁੰਮਣ ਫਿਰਨ ਆਉਣਾ ਅਤੇ ਸੋਹਣੀ ਜਗ੍ਹਾ।
ਤੇ ਆਪਾਂ ਹੁਣ ਇਹਦੇ ਬਾਰੇ ਕਰਦੇ ਹਾਂ ਗੱਲਬਾਤ ਬੰਦ, ਤੇ ਆਪਣਾ ਵਲੋਗ ਹੁਣ ਜਿਹੜਾ ਹੈ ਸਾਡਾ ਇੱਥੇ ਖਤਮ ਹੋ ਰਿਹਾ, ਕਿਉਂਕਿ ਜਿਹੜੀ ਬੱਸ ਸਾਡੀ ਆ ਉਹ ਹੁਣ ਆ ਰਹੀ ਆ ਲਗਭਗ ਡੈਸਟੀਨੇਸ਼ਨ 'ਤੇ। ਜਿਹੜਾ ਤੀਜਾ ਟ੍ਰਿਪ ਸੀ ਸਾਡਾ ਗ੍ਰੀਨ ਹੋਪ ਔਨ ਬੱਸ ਦਾ, ਇਹ ਹੁਣ ਪਹੁੰਚ ਰਹੀ ਹੈ ਤੇ ਇੱਥੇ ਹੁਣ ਸਾਡਾ ਬੱਸ ਰੂਟ ਖਤਮ ਹੋ ਜਾਣਾ, ਤੇ ਆਪਾਂ ਵਲੋਗ ਇੱਥੇ ਕਰਦੇ ਹਾਂ ਖਤਮ। ਤੇ ਵਲੋਗ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ, ਤੇ ਮਿਲਦੇ ਹਾਂ ਆਪਾਂ ਜਾਪਾਨ ਦੇ ਅਗਲੇ ਵਲੋਗ ਵਿੱਚ। Thank you. ਉਹਨਾਂ ਚਿਰ ਵਾਸਤੇ ਜੀ ਇੱਕ ਵਾਰੀ ਫੇਰ ਧੰਨਵਾਦ।